ਚਾਰ ਨੁਕਤੇ ਸਮਝ ਲਓ ਜਾਂ ਚਾਰ ਸਵਾਲ ਨੇ ਜਿਹੜੇ ਅਸੀਂ ਆਪਣੇ ਆਪ ਨੂੰ ਕਰਨੇ ਅੱਜ। ਮੈਂ ਵੀ ਆਪਣੇ ਆਪ ਨੂੰ ਕਰਾਂਗਾ, ਤੁਸੀਂ ਵੀ ਵੀਡੀਓ ਦੇ ਨਾਲ ਨਾਲ ਆਪਣੇ ਆਪ ਨੂੰ ਇਹ ਸਵਾਲ ਕਰਨੇ ਆ ਤੇ ਦੇਖਣਾ ਹੈ ਕਿ ਆਪਾਂ ਕਿੱਥੋਂ ਕੁ ਤੱਕ ਪਹੁੰਚੇ ਆ। ਮਹਾਰਾਜ ਦੀ ਬਾਣੀ ਨੇ ਤੇ ਕਹਿ ਦਿੱਤਾ ਹੈ ਕਿ ਮਾਲਕ ਨੂੰ ਮਿਲਣ ਵਾਸਤੇ ਆਏ ਆ। ਹੁਣ ਆਪਣੇ ਆਪ ਦੀ ਪਰਖ ਕਰੋ ਕਿ ਇੰਨੇ ਸਾਲ ਹੋ ਗਿਆ ਗੁਰਬਾਣੀ ਪੜ੍ਹਦੇ ਆ, ਮਾਲਕ ਨੂੰ ਮਿਲ ਲਿਆ ਕਿ ਨਹੀਂ ਮਿਲ ਲਿਆ। ਆਪਾਂ ਪੜ੍ਹਨ ਤੋਂ ਨਹੀਂ ਰੋਕਦੇ, ਪਰ ਇਦਾਂ ਪੜ੍ਹੋ, ਆਹ ਸਵਾਲ ਰੱਖੋ ਆਪਣੇ ਮਨ 'ਚ। ਅੱਜ ਕਰੋ, ਖੋਲੋ ਗੁਟਕਾ ਸਾਹਿਬ, ਅੱਜ ਗੁਟਕੇ ਸਾਹਿਬ 'ਚੋਂ ਇਹੀ ਲੱਭਣਾ ਹੈ ਕਿ ਮੈਂ ਕੌਣ ਆ। ਪੜ੍ਹੋ ਸੁਖਮਨੀ ਸਾਹਿਬ 'ਚੋਂ, ਲੱਭੋ ਕਿੱਥੇ ਲਿਖਿਆ ਮੈਂ ਕੌਣ ਆ, ਮੈਂ ਕਾਹਦੇ ਵਾਸਤੇ ਆਇਆ। ਪੜ੍ਹੋ ਅੱਜ ਰਹਿਰਾਸ ਸਾਹਿਬ ਦੇ ਵਿੱਚੋਂ। ਮੈਂ ਕਿੱਥੋਂ ਆਇਆ, ਪੜ੍ਹੋ ਅੱਜ ਜਾਪ ਸਾਹਿਬ ਦੇ ਵਿੱਚੋਂ। ਪਰਮੇਸ਼ਰ ਕੌਣ ਹੈ, ਪੜ੍ਹੋ ਜਾਪ ਸਾਹਿਬ ਦੇ ਵਿੱਚੋਂ। ਕਿਤੇ ਮਾਲਕ ਕਿਰਪਾ ਕਰੇ, ਕਿਤੇ ਸਹੀ ਉਮਰ ਦੇ ਵਿੱਚ ਇਹ ਸਵਾਲ ਸਾਡੇ ਅੰਦਰ ਉੱਠਣੇ ਸ਼ੁਰੂ ਹੋ ਜਾਣ ਤੇ ਮੈਂ ਕਹਿੰਦਾ ਕਿ ਜੀਵਨ ਬਦਲ ਜੇ ਸਾਡਾ। ਤੀਸਰਾ ਸਵਾਲ ਫਿਰ ਆਪਾਂ ਇਹ ਲੈ ਕੇ ਚੱਲਣਾ ਹੈ ਕਿ ਆਪਾਂ ਕਾਹਦੇ ਵਾਸਤੇ ਆਏ ਹਾਂ। ਬਹੁਤਾਤ ਜੀਵਾਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ ਕਿ ਮਾਨਸ ਜਨਮ ਮਿਲਿਆ ਕਾਹਦੇ ਵਾਸਤੇ ਹੈ। ਜਿਹੜੀ ਗੁਰਬਾਣੀ ਹੈ ਨਾ ਪਿਆਰਿਓ, ਇਹ ਸਾਡੀ ਹਿਸਟਰੀ ਹੈ। ਗੁਰਬਾਣੀ ਦੇ ਵਿੱਚ ਕੋਈ ਗੁਰੂ ਸਾਹਿਬਾਨਾਂ ਦਾ ਇਤਿਹਾਸ ਨਹੀਂ ਹੈ, ਪਰ ਸਾਡਾ ਇਤਿਹਾਸ ਜ਼ਰੂਰ ਹੈ। ਗੁਰਬਾਣੀ ਦੇ ਵਿੱਚ ਸਾਡੀਆਂ ਗੱਲਾਂ ਕੀਤੀਆਂ ਗਈਆਂ ਨੇ, ਆਪਾਂ ਕਿਉਂ ਨਹੀਂ ਵਿਚਾਰਦੇ? ਪਰ ਮੈਂ ਬੇਨਤੀ ਕਰਾਂ, ਇਹ ਚਾਰ ਸਵਾਲ ਸਾਡੇ ਮਨ 'ਚ ਨਹੀਂ ਉੱਠੇ। ਜੇ ਇਹ ਚਾਰ ਸਵਾਲ ਸਾਡੇ ਮਨ 'ਚ ਨਹੀਂ ਉੱਠੇ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਹੈ ਕਿ ਤੁਸੀਂ ਇਹ ਅਧਿਆਤਮਿਕ ਲਾਭ ਅਜੇ ਆਪਣੀ ਜ਼ਿੰਦਗੀ 'ਚ ਨਹੀਂ ਲਿਆ। ਤੁਸੀਂ ਸਿਰਫ ਗੁਰਬਾਣੀ ਪੜ੍ਹ ਕੇ ਹਉਮੈ ਦੇ ਵਿੱਚ ਹੋਰ ਕੁਝ ਨਹੀਂ ਹੈ ਸਾਡੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਜੀ ਪਿਆਰੇ ਉਹ ਗੁਰਬਾਣੀ ਪੜ੍ਹਦੇ ਆ, ਕੋਈ ਪੰਜ ਬਾਣੀਆਂ ਦਾ ਪਾਠ ਕਰਦਾ ਹੈ, ਕੋਈ ਸ਼ਾਮ ਨੂੰ ਪਾਠ ਕਰਦਾ ਹੈ, ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ, ਕੋਈ ਕਿਸੇ ਤਰੀਕੇ ਨਾਲ ਗੁਰਬਾਣੀ ਪੜ੍ਹਦਾ ਹੈ, ਕੋਈ ਸਹਿਜ ਪਾਠ ਕਰਦਾ ਹੈ। ਅੱਜ ਆਓ ਪਿਆਰਿਓ, ਕਿਸੇ ਨੇ ਨਹੀਂ ਸਾਡੀ ਪਰਖ ਕਰਨੀ, ਆਪਾਂ ਆਪਣੇ ਆਪ ਦੀ ਅੱਜ ਪਰਖ ਕਰੀਏ। ਆਪਾਂ ਦੇਖੀਏ ਕਿ ਅਧਿਆਤਮਿਕ ਲੈਵਲ ਦੇ ਉੱਤੇ ਆਪਾਂ ਕਿੱਥੋਂ ਕੁ ਤੱਕ ਪਹੁੰਚ ਚੁੱਕੇ ਹਾਂ। ਆਪਾਂ ਖੁਦ ਆਪਣੇ ਆਪ ਨੂੰ ਵਿਚਾਰਨਾ ਹੈ। ਚਾਰ ਨੁਕਤੇ ਸਮਝ ਲਓ ਜਾਂ ਚਾਰ ਸਵਾਲ ਨੇ ਜਿਹੜੇ ਅਸੀਂ ਆਪਣੇ ਆਪ ਨੂੰ ਕਰਨੇ ਅੱਜ। ਮੈਂ ਵੀ ਆਪਣੇ ਆਪ ਨੂੰ ਕਰਾਂਗਾ, ਤੁਸੀਂ ਵੀ ਵੀਡੀਓ ਦੇ ਨਾਲ ਨਾਲ ਆਪਣੇ ਆਪ ਨੂੰ ਇਹ ਸਵਾਲ ਕਰਨੇ ਆ ਤੇ ਦੇਖਣਾ ਹੈ ਕਿ ਆਪਾਂ ਕਿੱਥੋਂ ਕੁ ਤੱਕ ਪਹੁੰਚੇ ਹਾਂ, ਕਿੰਨਾ ਕੁ ਅਧਿਆਤਮਿਕ ਲਾਭ ਜਿਹੜਾ ਖੱਟਿਆ। ਆਪਣੇ ਦੁਨਿਆਵੀ ਧਨ, ਆਪਣੀਆਂ ਗੱਡੀਆਂ, ਕਾਰਾਂ, ਮਹਿਲ, ਕੋਠੀਆਂ, ਮਾੜੀਆਂ ਸਾਰੀਆਂ ਇੱਕ ਪਾਸੇ ਕਰ ਦਿਓ, ਕਿਉਂਕਿ ਇਹ ਤੁਹਾਡਾ ਇੱਥੋਂ ਦਾ ਧਨ ਹੈ, ਤੁਸੀਂ ਇੱਥੇ ਛੱਡ ਕੇ ਜਾਣਾ ਹੈ। ਇਹਨੂੰ ਪਾਸੇ ਕਰਕੇ ਇਹ ਕਿਰਪਾ ਜਿਹੜੀਆਂ ਆਪਾਂ ਗਿਣਾਉਂਦੇ ਆ ਨਾ ਕਿ ਮੇਰੇ ਤੇ ਫਲਾਣੀ ਕਿਰਪਾ ਆ, ਮੈਨੂੰ ਆਹ ਮਿਲ ਗਿਆ, ਮੈਨੂੰ ਆਹ ਮਿਲ ਗਿਆ, ਇਹ ਸਾਰੀਆਂ ਕਿਰਪਾ ਨੂੰ ਪਾਸੇ ਕਰਕੇ ਆਪਾਂ ਆਪਣੇ ਆਪ ਨੂੰ ਪਰਖਣ ਦੀ ਕੋਸ਼ਿਸ਼ ਕਰਨੀ ਹੈ ਕਿ ਮੈਂ ਅਧਿਆਤਮਿਕ ਲੈਵਲ ਦੇ ਉੱਤੇ ਅੱਜ ਕਿੱਥੇ ਕੁ ਤੱਕ ਖੜ੍ਹਾ ਹਾਂ।
ਕਿਉਂਕਿ ਆਪਾਂ ਕਿਸੇ ਦੇ ਸਾਹਮਣੇ ਓਹਲਾ ਰੱਖ ਸਕਦੇ ਹਾਂ ਕਿਸੇ ਚੀਜ਼ ਦਾ, ਪਰ ਸਾਡੇ ਸਾਹਮਣੇ ਸਾਡਾ ਸ਼ੀਸ਼ਾ ਸਾਫ਼ ਹੈ, ਸਾਨੂੰ ਖੁਦ ਨੂੰ ਪਤਾ ਹੈ ਕਿ ਮੈਂ ਕਿਵੇਂ ਦਾ। ਤੇ ਜਿਨ੍ਹਾਂ ਦਾ ਵੀ ਜੀਵਨ ਬਤੀਤ ਹੋ ਰਿਹਾ ਹੈ ਜਾਂ ਜੀਵਨ ਬਤੀਤ ਹੋ ਚੁੱਕਾ ਹੈ ਕਾਫੀ ਗੁਰਬਾਣੀ ਪੜ੍ਹਦੇ ਹਾਂ, ਆਪਾਂ ਆਪਣੇ ਆਪ ਨੂੰ ਆਓ ਸਵਾਲ ਕਰੀਏ। ਗੁਰਬਾਣੀ ਪੜ੍ਹਨ ਵਾਲੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਵਾਲ ਕਰਨ। ਤੇ ਜਿਨ੍ਹਾਂ ਦਾ ਪਿਆਰਿਓ ਨਹੀਂ ਜੀਵਨ ਬਦਲਿਆ, ਹੋ ਸਕਦਾ ਹੈ ਵੀਡੀਓ ਦੇ ਰਾਹੀਂ ਆਹ ਨੁਕਤੇ ਸਮਝ ਲਓ, ਜਿਹੜੇ ਵੀ ਜੀਵ ਗੁਰਬਾਣੀ ਪੜ੍ਹਦੇ ਆ ਬੜਾ ਲਾਭ ਮਿਲੇਗਾ ਤੁਹਾਨੂੰ, ਤੁਸੀਂ ਹੁਣ ਵੀ ਸਿੱਖ ਸਕਦੇ ਹੋ। ਪਹਿਲਾ ਸਵਾਲ, ਅਸੀਂ ਕੌਣ ਆ? ਆਪਣੇ ਆਪ ਨੂੰ ਸਵਾਲ ਕਰੋ, ਮੈਂ ਕੌਣ ਆ? ਇਹੀ ਚੀਜ਼ ਪਿਆਰਿਓ, ਇਹੀ ਕਮੀ ਹੈ। ਆਪਾਂ ਗੁਰਬਾਣੀ ਸਾਡੇ ਨਾਲ ਗੱਲਾਂ ਕਰਦੀ ਆ, ਪਰ ਆਪਾਂ ਪਿਆਰਿਓ ਇੱਕ ਹਿਸਾਬ ਦਾ ਇੱਦਾਂ ਸਮਝ ਲਓ ਕਿ ਕੰਨਾਂ 'ਚ ਉਂਗਲਾਂ ਦੇ ਕੇ ਫਟਾਫਟ ਪਾਠ ਮੁਕਾਉਣ ਦੀ ਗੱਲ ਕਰਦੇ ਆ। ਮੈਂ ਬਾਰ-ਬਾਰ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹਿੰਦਾ ਕਿ ਬਾਣੀ ਮੁਕਾਉਣ ਵਾਸਤੇ ਨਹੀਂ ਹੈ, ਪਾਠ ਮੁਕਾਉਣ ਵਾਸਤੇ ਨਹੀਂ ਹੈ, ਬਾਣੀ ਇੱਕ ਸਮਝਣ ਵਾਲੀ ਚੀਜ਼ ਹੈ। ਗੁਰਬਾਣੀ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹੈ, ਤੁਸੀਂ ਕਿਉਂ ਨਹੀਂ ਸਮਝ ਰਹੇ ਉਹਨੂੰ? ਤੇ ਜੇ ਆਪਾਂ ਫਿਰ ਸਿੱਧੀ ਜਿਹੀ ਗੱਲ ਕਹਿੰਦੇ ਹਾਂ ਕਿ ਤੁਸੀਂ ਗੁਰ ਦਾ ਗਿਆਨ ਲਵੋ, ਅਭਿਆਸ ਕਰੋ, ਤੇ ਤੁਹਾਨੂੰ ਗੁਰਬਾਣੀ ਦੀ ਸਮਝ ਆਉਣੀ ਸ਼ੁਰੂ ਹੋ ਜਾਏ। ਆਪਾਂ ਕਰਦੇ ਹਾਂ, ਸਾਨੂੰ ਹੁਣ ਮਾਲਕ ਦੀ ਕਿਰਪਾ ਨਾਲ ਪਤਾ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਗੁਰਬਾਣੀ ਦਾ ਮਕਸਦ ਕੀ ਹੈ। ਗੁਰਬਾਣੀ ਤੇ ਆਪਾਂ ਵੀ ਪੜ੍ਹਦੇ ਹਾਂ, ਪਰ ਮੁਕਾਉਣ ਵਾਸਤੇ ਨਹੀਂ ਪੜ੍ਹਦੇ। ਸੋ ਸਵਾਲ ਹੈ, ਦੱਸੋ ਇਸ ਚੀਜ਼ ਦਾ ਜਵਾਬ ਦਿਓ, ਕੌਣ ਹੋ ਤੁਸੀਂ? ਜਾਂ ਆਪਣੇ ਆਪ ਨੂੰ ਸਵਾਲ ਕਰੋ ਕਿ ਮੈਂ ਕੌਣ ਹਾਂ। ਹੁਣ ਆਪਾਂ ਕਹਾਂਗੇ ਕਿ ਮੇਰਾ ਨਾਮ ਆ ਸਿੰਘ ਹੈ, ਮੈਂ ਕਹਾਂਗਾ ਮੇਰਾ ਨਾਮ ਪਰਮਜੀਤ ਸਿੰਘ ਹੈ। ਨਹੀਂ ਪਿਆਰਿਓ, ਮੈਂ ਕੌਣ ਹਾਂ? ਆਹ ਸਰੀਰ ਤੇ ਇੱਕ ਬੇਗਾਨਾ ਕੱਪੜਾ ਮਿਲਿਆ ਮੈਨੂੰ, ਫਿਰ ਮੈਂ ਕੌਣ ਆ? ਜਿਹੜਾ ਆਪਾਂ ਇਹ ਗੱਲ ਕਹਿੰਦੇ ਨਾ ਕਿ ਸਰੀਰ ਛੱਡ ਕੇ ਚਲੇ ਜਾਣਾ ਆਪਾਂ, ਆਹ ਸਰੀਰ ਵੀ ਸਾਡਾ ਬੇਗਾਨਾ ਆ, ਫਿਰ ਜੇ ਸਰੀਰ ਸਾਡਾ ਬੇਗਾਨਾ ਫਿਰ ਅਸੀਂ ਕੌਣ ਆ? ਆਪਾਂ ਆਪਣੇ ਆਪ ਨੂੰ ਵਿਚਾਰੀਏ, ਪਰਖੀਏ। ਗੁਰਬਾਣੀ ਪੜ੍ਹਨ ਵਾਲੇ ਇਸ ਚੀਜ਼ ਨੂੰ ਸਮਝਣ ਪਿਆਰਿਓ, ਸਤਿਗੁਰ ਦੀ ਬਾਣੀ ਦੱਸਦੀ ਹੈ ਕਿ ਆਪਾਂ ਸਾਰੇ ਮਨ ਹਾਂ, ਤਨ ਨਹੀਂ ਆਪਾਂ। ਸਰੀਰ ਸਾਨੂੰ ਮਿਲਿਆ ਹੋਇਆ ਹੈ। ਮਹਾਰਾਜ ਦੱਸਦੇ ਆਪਾਂ ਕੌਣ ਆ? ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ। ਆਪਾਂ ਸਾਰੇ ਜੋਤ ਸਰੂਪ ਹਾਂ, ਪਰਮੇਸ਼ਰ ਦਾ ਰੂਪ ਆ ਆਪਾਂ ਮਨ ਦੇ ਤਲ ਦੇ ਉੱਤੇ। ਕਦੇ ਵਿਚਾਰਿਆ ਆਪਾਂ ਇਸ ਚੀਜ਼ ਨੂੰ? ਨਹੀਂ ਵਿਚਾਰਿਆ। ਕਿਉਂ ਨਹੀਂ ਵਿਚਾਰਿਆ? ਕਿਉਂਕਿ ਆਪਾਂ ਇੰਨੀ ਬਰੀਕੀ 'ਚ ਜਾਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਮਹਾਰਾਜ ਦੀ ਬਾਣੀ ਦੱਸਦੀ ਕਿ ਆਪਾਂ ਮਨ ਆ, ਸਰੀਰ ਸਾਨੂੰ ਮਿਲਿਆ ਹੋਇਆ ਇੱਕ ਕੱਪੜਾ ਹੈ, ਇੱਕ ਜੂਨੀ ਮਿਲੀ ਹੈ ਸਾਨੂੰ। ਇਹ ਜੂਨ ਹੈ, ਮਾਨਸ ਜੂਨ ਜਿਹਨੂੰ ਕਹਿੰਦੇ ਆ, ਮਾਨਸ ਜਨਮ ਜਿਹਨੂੰ ਬਾਣੀ ਕਹਿੰਦੀ ਹੈ। 84 ਲੱਖ ਜੂਨਾਂ ਦੇ ਵਿੱਚੋਂ ਇੱਕ ਹੀਰਿਆਂ ਵਰਗਾ ਜਨਮ ਹੀ ਮਹਾਰਾਜ ਦੀ ਬਾਣੀ ਇਹਨੂੰ ਕਹਿੰਦੀ ਹੈ। ਰਤਨ ਜਨਮ ਵੀ ਕਹਿੰਦੀ ਹੈ ਮਹਾਰਾਜ ਦੀ ਬਾਣੀ ਇਹਨੂੰ। ਰਤਨ ਜਨਮ ਸਫਲ ਗੁਰ ਕੀਆ।
ਤੇ ਇਸ ਕਰਕੇ ਇਹ ਜੂਨੀ ਆ ਮਿਲੀ ਕਿਹਨੂੰ ਆ? ਸਾਡੇ ਮਨ ਨੂੰ। ਇਸ ਕਰਕੇ ਪਿਆਰਿਓ, ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਆਪਾਂ ਅੱਜ ਇਸ ਚੀਜ਼ ਨੂੰ ਵਿਚਾਰਨਾ ਹੈ ਕਿ ਪਹਿਲਾ ਸਵਾਲ ਇਹੀ ਹੈ ਸਾਡਾ ਆਪਣੇ ਆਪ ਨੂੰ ਕਿ ਅਸੀਂ ਕੌਣ ਆ? ਅਸੀਂ ਆ ਇੱਕ ਮਨ। ਦੂਸਰਾ ਸਵਾਲ ਅਸੀਂ ਆਪਣੇ ਆਪ ਨੂੰ ਕਰਨਾ ਹੈ, ਅਸੀਂ ਕਿੱਥੋਂ ਆਏ ਹਾਂ? ਅਸੀਂ ਕਿੱਥੋਂ ਆਏ ਹਾਂ? ਇਹ ਵੀ ਸਾਡਾ ਜਵਾਬ ਜਿਹੜਾ ਸਾਨੂੰ ਗੁਰਬਾਣੀ ਚੋਂ ਮਿਲਣਾ ਹੈ। ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਦੱਸਾਂਗਾ ਕਿ ਜਿਹੜੀ ਗੁਰਬਾਣੀ ਹੈ ਨਾ ਪਿਆਰਿਓ, ਇਹ ਸਾਡੀ ਹਿਸਟਰੀ ਹੈ। ਗੁਰਬਾਣੀ ਦੇ ਵਿੱਚ ਕੋਈ ਗੁਰੂ ਸਾਹਿਬਾਨਾਂ ਦਾ ਇਤਿਹਾਸ ਨਹੀਂ ਹੈ, ਪਰ ਸਾਡਾ ਇਤਿਹਾਸ ਜ਼ਰੂਰ ਹੈ। ਗੁਰਬਾਣੀ ਦੇ ਵਿੱਚ ਸਾਡੀਆਂ ਗੱਲਾਂ ਕੀਤੀਆਂ ਗਈਆਂ ਨੇ, ਆਪਾਂ ਕਿਉਂ ਨਹੀਂ ਵਿਚਾਰਦੇ? ਮਹਾਰਾਜ ਦੱਸਦੇ ਸਾਨੂੰ ਬਾਣੀ 'ਚ ਵੀ ਆਪਾਂ ਕਿੱਥੋਂ ਆਏ ਹਾਂ। ਮਹਾਰਾਜ ਬਾਣੀ 'ਚ ਦੱਸਦੇ ਆ, ਤੂੰ ਕਈ ਜੂਨਾਂ 'ਚੋਂ ਨਿਕਲ ਕੇ ਆਇਆ, ਕਈ ਯੁੱਗਾਂ 'ਚੋਂ ਨਿਕਲ ਕੇ ਆਇਆ। ਸਤਿਗੁਰੂ ਦੀ ਬਾਣੀ ਕਹਿੰਦੀ ਆ, ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਮਹਾਰਾਜ ਕਹਿੰਦੇ ਤੂੰ ਫਿਰਦਾ ਆਇਆ, ਫਿਰ ਫਿਰ ਕੇ ਆਇਆ। ਕਿੰਨਾ 'ਚ ਫਿਰ ਕੇ ਆਇਆ? ਕਈ ਯੁੱਗਾਂ 'ਚੋਂ, ਤੇ ਹਾਰਦਾ ਹੀ ਆ ਰਿਹਾ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ। ਤੈਨੂੰ ਹੁਣ ਫੇਰ ਮਾਲਕ ਨੇ ਕਿਰਪਾ ਕੀਤੀ, ਤੈਨੂੰ ਮਾਨਸ ਦੇਹ ਦੇ ਦਿੱਤੀ ਹੈ, ਪਰ ਤੂੰ ਕਦਰ ਹੀ ਨਹੀਂ ਪਾਈ। ਕੌਣ ਹੈ ਤੂੰ? ਮਨ। ਕਿੱਥੋਂ ਆਇਆ? ਕਈ ਜੂਨਾਂ ਦੇ ਵਿੱਚੋਂ। ਸੋ ਇਹ ਆਪਣੇ ਆਪ ਨੂੰ ਪਰਖਣਾ ਹੈ, ਆਪਾਂ ਨਾਲ ਨਾਲ ਪਰਖੀ ਵੀ ਜਾਈਏ ਕਿ ਆਪਾਂ ਇਹਨਾਂ ਚੀਜ਼ਾਂ ਨੂੰ ਵਿਚਾਰਿਆ ਕਦੀ ਗੁਰਬਾਣੀ ਪੜ੍ਹ ਕੇ? ਤੇ ਖੱਟਾਂਗੇ ਕੀ ਪਿਆਰਿਓ ਫਿਰ ਆਪਾਂ? ਕੀ ਲਵਾਂਗੇ ਗੁਰਬਾਣੀ ਚੋਂ ਲਾਭ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵਿਚਾਰ ਹੀ ਨਹੀਂ, ਅਸੀਂ ਤਾਂ ਵਿਚਾਰਨਾ ਹੀ ਨਹੀਂ ਸ਼ੁਰੂ ਕੀਤਾ, ਫਿਰ ਲਾਭ ਕਿੱਥੋਂ ਲਵਾਂਗੇ ਆਪਾਂ? ਬਸ ਇੰਨਾ ਜ਼ਰੂਰ ਹੈ ਜੀ, ਹਾਂ ਜੀ ਇੰਨੇ ਪਾਠ ਰੋਜ਼ ਕਰ ਲਈਦੇ ਆ, ਦੂਜਿਆਂ ਨੂੰ ਦੱਸ ਦਈਦਾ ਕਿਤੇ ਵਿਆਹ ਸ਼ਾਦੀ ਭੈਣ ਭਰਾਵਾਂ ਦਾ, ਅਸੀਂ ਤੇ ਇੰਨਾ ਪਾਠ ਕਰਦੇ ਆ ਜੀ। ਪਰ ਅਧਿਆਤਮਿਕ ਲੈਵਲ ਦੇ ਉੱਤੇ ਦੱਸੋ, ਦਿਓ ਇਹਨਾਂ ਚੀਜ਼ਾਂ ਦਾ ਜਵਾਬ, ਕਿੱਥੋਂ ਆਏ ਹੋ? ਗੁਰਬਾਣੀ ਪੜ੍ਹਨ ਵਾਲੇ ਜਵਾਬ ਦੇ ਸਕਦਾ, ਹੋਰ ਕੌਣ ਦੇ ਸਕਦਾ? ਜੂਨਾਂ ਚੋਂ ਨਿਕਲ ਕੇ ਆਏ ਆ, ਕਈ ਜੂਨਾਂ ਦੇ ਵਿੱਚੋਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪਿਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲੇ ਦੇ ਸੰਜਰੀਆ। ਕਈ ਜੂਨਾਂ ਦੇ ਵਿੱਚੋਂ ਬੈਰ ਵਿਰੋਧ ਕਾਮ ਕ੍ਰੋਧ ਝੂਠ ਵਿਕਾਰ ਮਹਾ ਲੋਭ ਧਰੋ, ਇਆਹੂੰ ਜੁਗਤ ਬਿਹਾਨੇ ਕਈ ਜਨਮ, ਕਈ ਜਨਮਾਂ ਚੋਂ ਫਿਰ ਫਿਰ ਕੇ ਨਿਕਲ ਨਿਕਲ ਕੇ ਨਿਕਲ ਨਿਕਲ ਕੇ ਨਿਕਲ ਨਿਕਲ ਕੇ ਮਾਲਕ ਨੇ ਸਾਨੂੰ ਮਾਨਸ ਜਨਮ ਦਿੱਤਾ। ਦੋ ਸਵਾਲ ਹੋ ਗਏ ਆ। ਤੀਸਰਾ ਸਵਾਲ ਫਿਰ ਆਪਾਂ ਇਹ ਲੈ ਕੇ ਚੱਲਣਾ ਹੈ ਕਿ ਆਪਾਂ ਕਾਹਦੇ ਵਾਸਤੇ ਆਏ ਹਾਂ।
ਬਹੁਤਾਤ ਜੀਵਾਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ ਕਿ ਮਾਨਸ ਜਨਮ ਮਿਲਿਆ ਕਾਹਦੇ ਵਾਸਤੇ ਹੈ। ਦੱਸੋ, ਮਕਸਦ ਕਿਵੇਂ ਪੂਰਾ ਕਰਾਂਗੇ ਆਪਾਂ ਜਦੋਂ ਸਾਨੂੰ ਖੁਦ ਦੇ ਮਕਸਦ ਦਾ ਹੀ ਨਹੀਂ ਪਤਾ ਅਜੇ। ਇਸੇ ਸ਼ਬਦ ਨੂੰ ਜਿਹੜਾ ਆਪਾਂ ਵਿਚਾਰਿਆ ਨਾ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਮਿਲਨ ਕੀ ਬਰੀਆ ਮਾਲਕ ਦੇ ਪਰਮੇਸ਼ਰ ਨੂੰ ਮਿਲਣ ਵਾਸਤੇ ਜਨਮ ਮਿਲਿਆ ਹੈ, ਜਿਹਨੂੰ ਬੜੇ ਸੌਖੇ ਲਫ਼ਜ਼ਾਂ 'ਚ, ਜਿਹਨੂੰ ਰੋਜ਼ ਆਪਾਂ ਪਾਠ ਦੇ ਰਾਹੀਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਦੀ ਵਾਰੀ, ਵਾਰੀ ਮਿਲੀ ਹੈ ਸਾਨੂੰ, ਇਹ ਮੌਕਾ ਮਿਲਿਆ। ਵਾਰੀ ਦਾ ਮਤਲਬ ਹੁੰਦਾ ਇੱਕ ਮੌਕਾ, ਤੇ ਮੌਕੇ ਦਾ ਮਤਲਬ ਇਹ ਹੁੰਦਾ ਮੌਕਾ ਤੇਰੇ ਕੋਲ ਖੋਹ ਵੀ ਲਿਆ ਜਾਊਗਾ ਵਾਪਸ। ਮੌਕੇ ਦਾ ਮਤਲਬ ਹੁੰਦਾ ਕੁਝ ਸਮੇਂ ਵਾਸਤੇ ਤੁਹਾਨੂੰ ਮੌਕਾ ਦੇ ਦਿੱਤਾ। ਸੋ ਪਹਿਲਾ ਸਵਾਲ ਕੌਣ ਆ ਅਸੀਂ, ਦੂਸਰਾ ਸਵਾਲ ਕਿੱਥੋਂ ਆਏ ਆ, ਤੀਸਰਾ ਸਵਾਲ ਕੀ ਕਰਨ ਆਏ ਆ। ਆਪਣੇ ਆਪ ਦੀ ਪਰਖ ਕਰੀ ਜਾਓ ਨਾਲ ਨਾਲ। ਜੇ ਨਹੀਂ ਪਤਾ ਲੱਗਾ ਅਜੇ ਤੱਕ ਤੇ ਫਿਰ ਇਹ ਸਵਾਲ ਆਪਣੇ ਮਨ 'ਚ ਰੱਖ ਕੇ ਗੁਰਬਾਣੀ ਪੜ੍ਹਨੀ ਸ਼ੁਰੂ ਕਰਿਓ। ਆਪਾਂ ਅੱਗੇ ਚੱਲ ਕੇ ਵਿਚਾਰਦੇ ਇਸ ਚੀਜ਼ ਨੂੰ। ਮਾਲਕ ਨੂੰ ਮਿਲਣ ਵਾਸਤੇ ਆਏ ਆ, ਕਿੰਨਿਆਂ ਕੁ ਨੂੰ ਮਿਲਣੇ ਆ? ਆਹ ਵੀਡੀਓ ਚੱਲਦੀ ਚੱਲਦੀ ਨਾ ਇੱਥੇ ਵੀਡੀਓ ਰੋਕ ਦਿਓ। ਰੋਕ ਕੇ ਪਤਾ ਹੁਣ ਕੀ ਵਿਚਾਰੋ ਆਪਣੇ ਆਪ ਨੂੰ, ਰੋਕ ਕੇ ਇਸ ਚੀਜ਼ ਦੀ ਵਿਚਾਰ ਕਰੋ। ਮਹਾਰਾਜ ਦੀ ਬਾਣੀ ਨੇ ਤੇ ਕਹਿ ਦਿੱਤਾ ਹੈ ਕਿ ਮਾਲਕ ਨੂੰ ਮਿਲਣ ਵਾਸਤੇ ਆਏ ਆ। ਹੁਣ ਆਪਣੇ ਆਪ ਦੀ ਪਰਖ ਕਰੋ ਕਿ ਇੰਨੇ ਸਾਲ ਹੋ ਗਿਆ ਗੁਰਬਾਣੀ ਪੜ੍ਹਦਿਆਂ, ਮਾਲਕ ਨੂੰ ਮਿਲ ਲਿਆ ਕਿ ਨਹੀਂ ਮਿਲ ਲਿਆ। ਵੀਡੀਓ ਰੋਕ ਦਿਓ ਇੱਥੇ ਭਾਵੇਂ ਹੁਣ, ਰੋਕ ਕੇ ਵਿਚਾਰੋ ਇਸ ਚੀਜ਼ ਨੂੰ। ਸੋ ਜਦੋਂ ਆਪਾਂ ਇਹ ਚੀਜ਼ ਨੂੰ ਇੱਥੇ ਰੋਕਾਂਗੇ ਨਾ, ਗੁਰਬਾਣੀ ਵੀ ਮੈਂ ਕਹਿੰਦਾ ਕਿ ਭਾਵੇਂ ਰੋਕ ਜਿਆ ਕਰੋ ਪਾਠ ਕਰਦੇ ਕਰਦੇ, ਇਹਨਾਂ ਸ਼ਬਦਾਂ ਦੇ ਉੱਤੇ ਰੋਕ ਜਿਆ ਕਰੋ। ਕਾਹਦੀ ਕਾਹਲੀ ਪਈ ਹੈ ਇਹ ਪੰਕਤੀ ਪੜ੍ਹ ਕੇ ਆਪਾਂ ਕਿਉਂ ਕਿੱਥੇ ਜਾਣਾ, ਆਪਾਂ ਅੱਗੇ ਨਿਕਲਣਾ। ਸਾਨੂੰ ਕੀ ਗੁਰੂ ਅਰਜਨ ਪਾਤਸ਼ਾਹ ਸਾਡੇ ਤੋਂ ਨਾਰਾਜ਼ ਹੋ ਜਾਣਗੇ ਕਿ ਤੂੰ ਮੇਰੀ ਪੰਕਤੀ ਉੱਤੇ ਰੋਕ ਕੇ ਨਹੀਂ ਗਿਆ, ਵਿਚਾਰ ਕੇ ਨਹੀਂ ਗਿਆ, ਤੂੰ ਗੁਰਬਾਣੀ ਮੁਕਾਈ ਕਿਉਂ ਨਹੀਂ ਜਲਦੀ ਜਲਦੀ। ਸੋ ਕਰੋ ਪਰਖ ਆਪਣੇ ਆਪ ਦੀ। ਮੁੱਕਰ ਆਪਾਂ ਸਕਦੇ ਨਹੀਂ ਆ, ਕਿਉਂਕਿ ਮਹਾਰਾਜ ਨੇ ਕਿਹਾ ਵੀ ਆਪਾਂ ਤਾਂ ਭਾਈ ਤੁਹਾਨੂੰ ਲਿਖ ਕੇ ਦੇ ਗਏ ਹਾਂ, ਤੂੰ ਕਿਉਂ ਨਹੀਂ ਪੜ੍ਹਿਆ? ਤੂੰ ਅਰਦਾਸ ਦੇ ਵਿੱਚ ਪਿੱਛੇ ਹੇਕਾਂ ਲਾ ਲਾ ਕੇ ਦੋਹਰਾ ਪੜ੍ਹਦਾ ਰਿਹਾ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ, ਕਿ ਜਿਹੜਾ ਵੀ ਪ੍ਰਭੂ ਨੂੰ ਮਿਲਣਾ ਚਾਹੁੰਦਾ ਸ਼ਬਦਾਂ 'ਚ ਖੋਜ ਲਵੋ। ਤੂੰ ਕਿਉਂ ਨਹੀਂ ਖੋਜਿਆ ਸ਼ਬਦਾਂ 'ਚੋਂ? ਤੂੰ ਤਾਂ ਸ਼ਬਦ ਮੁਕਾਉਣ ਦੀ ਗੱਲ ਕਰਦਾ ਸੀ।
ਸੋ ਕਰੋ ਆਪਣੇ ਆਪ ਨੂੰ ਸਵਾਲ ਵੀ ਭਾਈ ਦੱਸ, ਮੈਂ ਵੀ ਆਪਣੇ ਆਪ ਨੂੰ ਸਵਾਲ ਕਰਦਾ, ਤੁਸੀਂ ਵੀ ਕਰੋ ਆਪਣੇ ਆਪ ਨੂੰ ਸਵਾਲ। ਕਿਤੇ ਮਾਲਕ ਕਿਰਪਾ ਕਰੇ ਕਿਤੇ ਸਹੀ ਉਮਰ ਦੇ ਵਿੱਚ ਹੀ ਇਹ ਸਵਾਲ ਸਾਡੇ ਅੰਦਰ ਉੱਠਣੇ ਸ਼ੁਰੂ ਹੋ ਜਾਣ ਤੇ ਮੈਂ ਕਹਿੰਦਾ ਕਿ ਜੀਵਨ ਬਦਲ ਜੇ ਸਾਡਾ। ਪੁੱਛੀਏ ਆਪਣੇ ਆਪ ਨੂੰ ਆਪਾਂ, ਕਰੀਏ ਵਿਚਾਰ ਆਪਣੇ ਆਪ ਦੀ, ਕਰੀਏ ਪਰਖ ਆਪਣੇ ਆਪ ਦੀ ਕਿ ਦੱਸ ਭਾਈ ਮਿਲ ਲਿਆ? ਨਹੀਂ ਮਿਲਿਆ ਤਾਂ ਫਿਰ ਕਦੋਂ ਮਿਲੇਗਾ? ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਮਿਲਣ ਦਾ ਵੇਲਾ ਇਹੀ ਹੈ ਤੇਰੇ ਕੋਲ। ਜਿੰਨਾ ਚਿਰ ਤੱਕ ਇਹ ਜਵਾਨੀ, ਜਿੰਨਾ ਚਿਰ ਤੱਕ ਇਹ ਸਵਾਸ ਚੱਲਦੇ ਆ, ਤੈਨੂੰ ਮਿਲਣ ਦੀ ਵਾਰੀ ਦਿੱਤੀ ਮਾਲਕ ਨੇ। ਚੌਥਾ ਸਵਾਲ ਫਿਰ, ਕੌਣ ਆ, ਕਾਹਦੇ ਵਾਸਤੇ ਆਏ ਆ, ਕਿੱਥੋਂ ਆਏ ਆ? ਤੇ ਫਿਰ ਚੌਥਾ ਸਵਾਲ ਇਹ ਆ ਗਿਆ ਕਿ ਸਾਡਾ ਅੰਤ ਕੀ ਹੋਏਗਾ? ਇਹ ਵੀ ਗੁਰਬਾਣੀ ਦੇ ਵਿੱਚੋਂ ਆਪਾਂ ਪੜ੍ਹ ਸਕਦੇ ਹਾਂ। ਗੁਰਮੁਖਾਂ ਦਾ ਅੰਤ ਤੇ ਸਤਿਗੁਰਾਂ ਨੇ ਦੱਸਿਆ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜਿਨ੍ਹਾਂ ਨੇ ਮਾਲਕ ਨੂੰ ਜਾਣ ਲਿਆ, ਜਿਨ੍ਹਾਂ ਨੇ ਮਾਲਕ ਨਾਲ ਪਿਆਰ ਪਾ ਲਿਆ, ਉਹ ਤੇ ਉਹਦੇ ਵਿੱਚ ਅਭੇਦ ਹੋ ਗਏ। ਜਿਨ੍ਹਾਂ ਤੇ ਉਹਨੂੰ ਮਿਲ ਲਿਆ, ਉਹ ਤੇ ਚਲੇ ਗਏ ਉਹਦੇ ਵਿੱਚ। ਜਿਵੇਂ ਬੂੰਦ ਸਾਗਰ 'ਚ ਜਾ ਕੇ ਮਿਲ ਗਈ, ਇਦਾਂ ਹੀ ਭਗਤ ਪਰਮੇਸ਼ਰ 'ਚ ਜਾ ਕੇ ਅਭੇਦ ਹੋ ਗਿਆ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਪਾਣੀ 'ਚ ਜਾ ਕੇ ਮਿਲ ਜਾਂਦਾ, ਇਦਾਂ ਅਭੇਦ ਹੋ ਗਏ ਉਹ। ਮਨਮੁਖ ਕਿੱਥੇ ਜਾਊ ਹੁਣ? ਸਤਿਗੁਰ ਨੂੰ ਪੁੱਛੀਏ, ਸੱਚੇ ਪਾਤਸ਼ਾਹ ਮਨਮੁਖ ਦਾ ਅੰਤ ਕੀ ਹੋਏਗਾ? ਮਹਾਰਾਜ ਦੀ ਬਾਣੀ ਕਹਿੰਦੀ ਮਨਮੁਖਾਂ ਨੂੰ ਫੇਰ ਜਨਮ ਹੈ, ਨਾਨਕ ਹਰ ਪਾਏ, ਫੇਰ ਦੁਬਾਰਾ ਜਨਮ। ਮਾਨਸ ਜਨਮ ਨਹੀਂ, ਹੋਰ ਕੋਈ ਜਨਮ ਹੈ। ਉਹ ਹੁਣ ਵੇਖੋ ਉਹਦੇ ਕਰਮਾਂ ਤੇ ਡਿਪੈਂਡ ਕਰਦਾ ਹੈ, ਜਿੱਥੇ ਧਿਆਨ ਲੱਗਾ ਹੋਊਗਾ। ਜੇ ਮਾਲਕ ਨੂੰ ਨਹੀਂ ਧਿਆਇਆ ਫਿਰ ਕਿਸੇ ਚੀਜ਼ ਨੂੰ ਤਾਂ ਧਿਆਇਆ ਹੋਊਗਾ। ਜਿਵੇਂ ਆਪਾਂ ਅੱਗੇ ਅੱਗੇ ਵੀਡੀਓ 'ਚ ਵਿਚਾਰਿਆ, ਜੇ ਕੋਈ ਬੰਦਾ ਰੱਬ ਦਾ ਸਿਮਰਨ ਨਹੀਂ ਕਰ ਰਿਹਾ, ਪਰਮੇਸ਼ਰ ਦਾ ਸਿਮਰਨ ਨਹੀਂ ਕਰ ਰਿਹਾ, ਹੋਰ ਕਿਸੇ ਚੀਜ਼ ਦਾ ਤਾਂ ਸਿਮਰਨ ਕਰ ਹੀ ਰਿਹਾ ਹੋਊਗਾ। ਜੇ ਮਾਲਕ 'ਚ ਧਿਆਨ ਨਹੀਂ ਲਾਇਆ ਫਿਰ ਕਿਤੇ ਹੋਰ ਤੇ ਧਿਆਨ ਲੱਗਾ ਹੀ ਹੋਊਗਾ। ਤੇ ਪਰਖੋ ਆਪਣੇ ਆਪ ਨੂੰ ਕਿੱਥੇ ਧਿਆਨ ਲੱਗਾ। ਜਿੱਥੇ ਧਿਆਨ ਲੱਗਾ ਬਸ ਉਹਦੇ ਨਾਲ ਦੀ ਜੂਨ ਹੈ। ਉਹ ਭਗਤ ਤਰਲੋਚਨ ਦਾ ਸ਼ਬਦ ਪੜ੍ਹ ਲਓ, ਗੁਰਬਾਣੀ ਦੇ ਵਿੱਚ ਸਾਰਾ ਹੀ ਲਿਖਿਆ ਹੋਇਆ ਹੈ। ਕਿਹੜੀ ਜੂਨ ਮਿਲਣੀ ਹੈ ਫਿਰ। ਇਹ ਆ ਸਾਡਾ ਅਧਿਆਤਮਿਕ ਲੈਵਲ ਹੈ। ਅਜੇ ਆਪਾਂ ਇਸੇ ਚੀਜ਼ ਦਾ ਨਹੀਂ ਸਾਨੂੰ ਗਿਆਨ ਹੋਇਆ ਕਿ ਮੈਂ ਕੌਣ ਆ। ਮਾਲਕ ਨੂੰ ਜਾਣਨਾ ਤੇ ਬੜੀ ਦੂਰ ਦੀ ਗੱਲ ਹੀ, ਆਪਾਂ ਖੁਦ ਨੂੰ ਵੀ ਨਹੀਂ ਜਾਣਿਆ। ਮਹਾਰਾਜ ਕਹਿੰਦੇ ਨਾਨਕ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਬਿਨਾਸੀ। ਤੂੰ ਪਹਿਲਾਂ ਖੁਦ ਦੀ ਪਹਿਚਾਣ ਕਰ ਤੂੰ ਕੌਣ ਹੈ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਮੂਲ ਦੀ ਪਹਿਚਾਣ ਬਾਅਦ ਚ ਕਰੀਂ, ਪਹਿਲਾਂ ਆਪਣੇ ਜੋਤ ਸਰੂਪ ਦੀ ਪਹਿਚਾਣ ਕਰ।
ਸੋ ਨਹੀਂ ਸਵਾਲ ਜੇ ਉੱਠਣਗੇ ਤੇ ਪਿਆਰਿਓ ਫਿਰ ਤੇ ਬੜਾ ਵੱਡਾ ਭਾਰ ਹੈ ਸਾਡੇ ਉੱਤੇ। 50 ਸਾਲ, 60 ਸਾਲ, 70 ਸਾਲ, 80 ਸਾਲ, 90 ਸਾਲ ਉਮਰ ਬੀਤ ਗਈ ਹੈ ਸਿਰਫ ਪੜ੍ਹਦਿਆਂ। ਪਰ ਮੈਂ ਬੇਨਤੀ ਕਰਾਂ, ਇਹ ਚਾਰ ਸਵਾਲ ਸਾਡੇ ਮਨ 'ਚ ਨਹੀਂ ਉੱਠੇ। ਜੇ ਇਹ ਚਾਰ ਸਵਾਲ ਸਾਡੇ ਮਨ 'ਚ ਨਹੀਂ ਉੱਠੇ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਹੈ ਕਿ ਤੁਸੀਂ ਇਹ ਅਧਿਆਤਮਿਕ ਲਾਭ ਅਜੇ ਆਪਣੀ ਜ਼ਿੰਦਗੀ 'ਚ ਨਹੀਂ ਲਿਆ। ਤੁਸੀਂ ਸਿਰਫ ਗੁਰਬਾਣੀ ਪੜ੍ਹ ਕੇ ਹਉਮੈ ਦੇ ਵਿੱਚ ਹੋਰ ਕੁਛ ਨਹੀਂ ਹੈ ਸਾਡੇ ਕੋਲ, ਸਿਰਫ ਹਉਮੈ ਹੈ ਸਾਡੇ ਕੋਲ। ਤੇ ਜੇ ਇਹ ਸਵਾਲ ਸਾਡੇ ਅੰਦਰ ਉੱਠੇ ਹੋਣਗੇ, ਕਿਤੇ ਨਾ ਕਿਤੇ ਫਿਰ ਆਪਾਂ ਲਾਭ ਖੱਟਿਆ ਹੋਊਗਾ। ਤੇ ਗੁਰਬਾਣੀ ਪੜ੍ਹਨ ਵਾਲਾ ਹੀ ਇਹ ਜਵਾਬ ਦੇ ਸਕਦਾ ਹੈ, ਪਰ ਆਪਾਂ ਕਰਦੇ ਹੀ ਨਹੀਂ, ਆਪਾਂ ਕਦੇ ਸਵਾਲ ਕੀਤਾ ਹੀ ਨਹੀਂ ਆਪਣੇ ਆਪ ਨੂੰ। ਸੋ ਇਸ ਕਰਕੇ ਪੜ੍ਹੋ ਗੁਰਬਾਣੀ, ਆਪਾਂ ਪੜ੍ਹਨ ਤੋਂ ਨਹੀਂ ਰੋਕਦੇ, ਪਰ ਇੱਦਾਂ ਪੜ੍ਹੋ। ਆਹ ਸਵਾਲ ਰੱਖੋ ਆਪਣੇ ਮਨ 'ਚ। ਅੱਜ ਕਰੋ, ਖੋਲ੍ਹੋ ਗੁਟਕਾ ਸਾਹਿਬ, ਅੱਜ ਗੁਟਕੇ ਸਾਹਿਬ 'ਚੋਂ ਇਹੀ ਲੱਭਣਾ ਹੈ ਕਿ ਮੈਂ ਕੌਣ ਆ। ਪੜ੍ਹੋ ਸੁਖਮਨੀ ਸਾਹਿਬ 'ਚੋਂ, ਲੱਭੋ ਕਿੱਥੇ ਲਿਖਿਆ ਮੈਂ ਕੌਣ ਆ, ਮੈਂ ਕਾਹਦੇ ਵਾਸਤੇ ਆਇਆ। ਪੜ੍ਹੋ ਅੱਜ ਰਹਿਰਾਸ ਸਾਹਿਬ ਦੇ ਵਿੱਚੋਂ। ਮੈਂ ਕਿੱਥੋਂ ਆਇਆ, ਪੜ੍ਹੋ ਅੱਜ ਜਾਪ ਸਾਹਿਬ ਦੇ ਵਿੱਚੋਂ। ਪਰਮੇਸ਼ਰ ਕੌਣ ਹੈ, ਪੜ੍ਹੋ ਜਾਪ ਸਾਹਿਬ ਦੇ ਵਿੱਚੋਂ। ਪਰ ਜਦੋਂ ਆਪਾਂ ਕੋਈ ਮਕਸਦ ਹੀ ਨਹੀਂ ਰੱਖਿਆ, ਮਕਸਦ ਤੋਂ ਬਿਨਾਂ ਹੀ ਚੱਲੀ ਜਾ ਰਹੇ ਹਾਂ, ਸਿਰਫ ਇਹੀ ਮਕਸਦ ਹੈ ਕਿ ਫਟਾਫਟ ਅਖੀਰਲੇ ਪੇਜ ਤੱਕ ਪਹੁੰਚਣਾ ਹੈ ਗੁਟਕੇ ਸਾਹਿਬ ਦੇ, ਫਿਰ ਕੀ ਖੱਟ ਸਕਦੇ ਆਪਾਂ? ਸੋ ਇਸ ਕਰਕੇ ਪਿਆਰਿਓ ਆਪਾਂ ਕੋਸ਼ਿਸ਼ ਕਰੀਏ, ਜਿਹੜੀ ਆਪਾਂ ਬਾਰ-ਬਾਰ ਇਹ ਗੱਲ ਕਰਨੀ ਕਿ ਅਧਿਆਤਮਿਕ ਲਾਭ ਜਿਹੜਾ ਹੈ ਨਾ ਆਪਾਂ ਜੀਵਨ ਦੇ ਵਿੱਚ ਖੱਟਣਾ ਹੈ। ਸੋ ਔਦ ਘਟੇ ਦਿਨ ਸਰੈ ਨਾਰੇ, ਮਨ ਗੁਰਮਿਲ ਕਾਜ ਸਵਾਰੇ। ਗੁਰ ਦਾ ਗਿਆਨ ਲੈ ਕੇ ਆਪਾਂ ਆਪਣੇ ਕਾਰਜ ਨੂੰ ਸਵਾਰੀਏ। ਗੁਰਬਾਣੀ ਪੜ੍ਹਨਾ ਸਾਡਾ ਮਕਸਦ ਨਹੀਂ ਹੈ, ਗੁਰਬਾਣੀ ਪੜ੍ਹ ਕੇ ਅਧਿਆਤਮਿਕ ਲਾਭ ਲੈਣਾ ਉਹ ਸਾਡੇ ਜੀਵਨ ਦਾ ਮਕਸਦ ਹੈ। ਮਿਲਣਾ ਪੜ੍ਹ ਕੇ ਹੀ ਹੈ, ਪਰ ਸਿਰਫ ਪੜ੍ਹ ਕੇ ਨਹੀਂ ਮਿਲਣਾ। ਮਹਾਰਾਜ ਦੀ ਬਾਣੀ ਖੁਦ ਇਹ ਗੱਲ ਕਹਿੰਦੀ ਹੈ, ਪਾਠ ਪੜ੍ਹੇ ਨਾ ਬੂਝਈ ਭੇਖੀ ਭਰਮ ਭੁਲਾਏ। ਮਹਾਰਾਜ ਕਹਿੰਦੇ ਭੇਖੀ ਹੈ, ਭਰਮ ਦੇ ਵਿੱਚ ਹੈ, ਪਾਠ ਪੜ੍ਹ ਕੇ ਨਹੀਂ ਬੁੱਝ ਸਕਦਾ ਤੂੰ, ਸਿਰਫ ਪੜ੍ਹ ਕੇ। ਇਸ ਕਰਕੇ ਗਿਆਨ ਲੈਣਾ। ਸੋ ਇਸ ਕਰਕੇ ਇੱਕ ਤੇ ਚਾਰ ਸਵਾਲ, ਹੁਣ ਜਿਨ੍ਹਾਂ ਨੇ ਲਾਭ ਲੈਣਾ ਉਹਨਾਂ ਵਾਸਤੇ ਇੱਕ ਤੇ ਚਾਰ ਸਵਾਲ ਲੈ ਕੇ ਚੱਲੋ, ਇਹਨਾਂ ਦੇ ਜਵਾਬ ਤੇ ਤੁਹਾਨੂੰ ਦੇ ਹੀ ਦਿੱਤੇ ਆ ਤਕਰੀਬਨ, ਹੁਣ ਖੁਦ ਖੋਜਣ ਦੀ ਕੋਸ਼ਿਸ਼ ਕਰੋ। ਦੂਸਰਾ, ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਇੱਕ ਹੀ ਹੈ, ਆਪਾਂ ਗੁਰ ਗਿਆਨ ਲਈਏ, ਅਭਿਆਸ ਕਰੀਏ, ਅਭਿਆਸ ਕਰਕੇ ਪਰਮੇਸ਼ਰ ਨੂੰ ਦੇਖੀਏ, ਕਿਵੇਂ ਮਾਲਕ ਨੂੰ ਦੇਖਣਾ, ਕਿਵੇਂ ਅਭਿਆਸ ਕਰਨਾ ਹੈ, ਆਪਾਂ ਸਾਰੀਆਂ ਡਿਟੇਲਾਂ ਦਿੱਤੀਆਂ ਹੁੰਦੀਆਂ ਨੇ, ਆਪਾਂ ਖੁਦ ਵੀ ਪੁੱਛ ਕੇ ਲਾਭ ਲੈ ਸਕਦੇ ਹਾਂ, ਵੀਡੀਓ ਵੀ ਬਣੀਆਂ ਹੋਈਆਂ ਨੇ ਕਿਵੇਂ ਗਿਆਨ ਦਾ ਸੁਰਮਾ ਪਾ ਕੇ ਆਪਣੇ ਜੀਵਨ ਨੂੰ ਸਵਾਰਨਾ ਆਪਾਂ।
ਜਿਹੜਾ ਆਪਾਂ ਹੁਣੇ ਸ਼ਬਦ ਵੀ ਪੜ੍ਹਿਆ, ਮਨ ਗੁਰ ਮਿਲ ਕਾਜ ਸਵਾਰੇ। ਇਸ ਕਰਕੇ ਉਹ ਕਾਰਜ ਸਵਾਰਨਾ ਕਿਹੜਾ? ਜਿਹੜਾ ਕਾਰਜ ਲੈ ਕੇ ਆਏ ਆ। ਜੇ ਉਹ ਨਹੀਂ ਸਵਾਰਦੇ, ਮਹਾਰਾਜ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ ਫਿਰ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੱਚੀ ਸੰਗਤ 'ਚ ਬੈਠ ਕੇ ਆਪਾਂ ਨਾਮ ਨੂੰ ਧਿਆਉਣ ਦਾ ਭੇਤ ਲੈਣਾ। ਸੋ ਇਸ ਕਰਕੇ ਗੁਰਬਾਣੀ ਪੜ੍ਹਨ ਵਾਲਿਆਂ ਨੂੰ ਇਹ ਸਵਾਲ ਨੇ ਤੇ ਕੋਸ਼ਿਸ਼ ਕਰੋ ਪਿਆਰਿਓ। ਮੈਨੂੰ ਲੱਗਦਾ ਹੈ ਕਿ ਤਕਰੀਬਨ 100 ਚੋਂ 80-90% ਆਪਾਂ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਸੋ ਇਹ ਫਿਰ ਆਪਣੇ ਆਪ ਨੂੰ ਸਵਾਲ ਕਰੋ, ਵਿਚਾਰੋ ਇਸ ਚੀਜ਼ ਨੂੰ ਕਿ ਆਪਾਂ ਕਿੱਥੇ ਕੁ ਖੜ੍ਹੇ ਹਾਂ ਅਧਿਆਤਮਿਕ ਲੈਵਲ ਦੇ ਉੱਤੇ। ਪਿਆਰਿਓ, ਖੱਟਣਾ ਤੇ ਬੜੀ ਦੂਰ ਦੀ ਗੱਲ ਹੈ, ਸਾਨੂੰ ਅਜੇ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ। ਪਹਿਲਾਂ ਪਤਾ ਕਰੀਏ, ਫਿਰ ਅੱਗੇ ਖੱਟਣ ਦੀ ਕੋਸ਼ਿਸ਼ ਕਰੀਏ, ਆਪਣੇ ਜੀਵਨ ਨੂੰ ਸਵਾਰੀਏ ਤੇ ਮਾਲਿਕ ਨੂੰ ਮਿਲੀਏ। ਇਹ ਭਰਮ ਆਪਣੇ ਅੰਦਰੋਂ ਕੱਢ ਦਿਓ ਕਿ ਪਰਮੇਸ਼ਰ ਨੂੰ ਕਿਹੜਾ ਦੇਖਿਆ ਕਿਸੇ ਨੇ, ਜਾਂ ਇਹ ਵਹਿਮ ਕੱਢ ਦਿਓ ਆਪਣੇ ਅੰਦਰੋਂ ਕਿ ਉਹਨੂੰ ਕਿਹਨੇ ਦੇਖਿਆ, ਉਹਨੂੰ ਤੇ ਮਿਲਿਆ ਹੀ ਨਹੀਂ ਜਾ ਸਕਦਾ, ਉਹ ਤੇ ਉੱਤੇ ਬੈਠਾ ਆ ਨੀਲੀ ਛੱਤ ਵਾਲਾ, ਆਹ ਬੈਠਾ ਤੁਹਾਡੇ ਸਾਹਮਣੇ। ਤੂੰ ਦਰਿਆਉ ਸਭ ਤੁਝ ਹੀ ਮਾਹਿ, ਤੁਧ ਬਿਨ ਦੂਜਾ ਕੋਈ ਨਾਹੀ। ਉਹ ਦਰਿਆ ਵਾ ਤੇ ਆਪਾਂ ਸਾਰੇ ਵਿੱਚ ਬੈਠੇ ਉਹਦੇ, ਤੇ ਮਿਲੋ ਦਰਿਆ ਨੂੰ ਫਿਰ, ਜਿਹਦੇ ਵਿੱਚ ਬੈਠੇ ਆ ਸਾਨੂੰ ਉਹਦਾ ਹੀ ਨਹੀਂ ਭੇਤ ਅਜੇ ਆਇਆ। ਪੰਕਤੀਆਂ ਆਪਾਂ ਰੋਜ਼ ਪੜ੍ਹਦੇ ਹਾਂ। ਸੋ ਇਹ ਬਾਣੀ ਪੜ੍ਹਨ ਵਾਲੇ ਆਪਣੇ ਆਪ 'ਚ ਸਵਾਲ ਕਰਨ ਕਿ ਮਿਲਣਾ ਕਦੋਂ ਆ ਭਾਈ, ਕਿਉਂ ਨੇੜੇ ਹੋ ਕੇ ਵੀ ਦੂਰ ਬੈਠੇ ਆਪਾਂ ਉੱਤੋਂ। ਸੋ ਮਿਲਣ ਦਾ ਗਿਆਨ ਲਓ, ਉਹਨੂੰ ਆਪਾਂ ਮਿਲੀਏ, ਆਪਣੇ ਜੀਵਨ ਨੂੰ ਸਵਾਰੀਏ। ਸੋ ਇੱਕ ਫੇਰ ਅਗਲੀ ਵੀਡੀਓ ਦੇ ਰਾਹੀਂ ਆਪਾਂ ਹੋਰ ਸਵਾਲ ਲੈ ਕੇ ਆਪਣੇ ਆਪ ਨੂੰ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਤੇ ਮਾਲਕ ਕਿਰਪਾ ਕਰੇ। ਸੋਝੀ ਲਓ ਪਿਆਰਿਓ, ਆਪਣੇ ਜੀਵਨ ਨੂੰ ਸਵਾਰੋ। ਕੌਣ ਹੋ? ਮਨ ਹਾਂ ਆਪਾਂ, ਕਿੱਥੋਂ ਆਏ ਹਾਂ? ਕਈ ਜਨਮਾਂ ਚੋਂ, ਕਈ ਜੂਨਾਂ ਚੋਂ ਨਿਕਲ ਕੇ ਆਏ ਹਾਂ। ਕਾਹਦੇ ਵਾਸਤੇ ਆਏ ਹਾਂ? ਉਹਨੂੰ ਮਿਲਣ ਵਾਸਤੇ ਆਏ ਹਾਂ। ਉਹਨੂੰ ਮਿਲ ਕੇ ਹੀ ਆਪਣਾ ਜੀਵਨ ਸਵਾਰਨਾ ਹੈ, ਜਿਹਨੇ ਸਾਨੂੰ ਪੈਦਾ ਕੀਤਾ, ਜਿਹਨੇ ਸਾਨੂੰ ਘੱਲਿਆ। ਤੇ ਅੰਤ ਕੀ ਹੋਏਗਾ? ਜੇ ਉਹਨੂੰ ਮਿਲ ਲਵਾਂਗੇ ਤੇ ਪਿਆਰਿਓ ਜੂਨਾਂ ਤੋਂ ਰਹਿਤ ਹੋ ਜਾਵਾਂਗੇ, ਉਹਦੇ ਵਿੱਚ ਅਭੇਦ ਹੋ ਜਾਵਾਂਗੇ। ਜੇ ਨਾ ਮਿਲ ਸਕੇ ਤੇ ਅਗਾਂਹ ਫਿਰ ਜੂਨਾਂ ਦੇ ਵਿੱਚ ਚਲੇ ਜਾਵਾਂਗੇ। ਲੱਖ 84 ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਫਿਰ ਆਉਣ ਜਾਣ ਦੇ ਵਿੱਚ ਜਨਮ ਮਰਨ ਦੇ ਗੇੜ ਵਿੱਚ ਰਵਾਂਗੇ ਆਪਾਂ। ਸੋ ਮਹਾਰਾਜ ਨੇ ਤੇ ਅਨੇਕਾਂ ਸ਼ਬਦਾਂ ਦੇ ਰਾਹੀਂ ਦੱਸਿਆ, ਆਪਾਂ ਤੇ ਇੱਕ ਅੱਧੀ ਪੰਕਤੀ ਲੈ ਕੇ ਵਿਚਾਰੀ ਹੈ। ਸੋ ਇਸ ਕਰਕੇ ਇਹਨਾਂ ਸਵਾਲਾਂ ਨੂੰ ਲੈ ਕੇ ਗੁਰਬਾਣੀ ਪੜ੍ਹੋ, ਇਹ ਨੁਕਤਿਆਂ ਨੂੰ ਸਮਝਿਆ ਕਰੋ, ਇਹਨਾਂ ਚੀਜ਼ਾਂ ਨੂੰ ਲੈ ਕੇ ਆਪਾਂ ਲਾਭ ਖੱਟੀਏ। ਸੋ ਮਾਲਕ ਕਿਰਪਾ ਕਰੇ। ਅਗਲੀ ਫੇਰ ਵੀਡੀਓ ਰਾਹੀਂ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।